ਬਹੁਤ ਸਾਰੀਆਂ ਭੈਣਾਂ ਨੂੰ ਨਾ ਅੱਜ ਕੱਲ੍ਹ ਆਦਤ, ਜਿੱਦਾਂ ਫਿਲਮਾਂ ਚੱਲਦੀਆਂ, ਉਹ 'ਚ ਸੱਸ ਨੂੰਹ ਦੀ ਲੜਾਈ ਦਿਖਾਈ ਜਾਂਦੀ ਆ ਜਾਂ ਕਿੱਦਾਂ ਸਾਜ਼ਿਸ਼ਾਂ ਕਰਦੇ ਆ, ਅਸੀਂ ਦੇਖਦੇ ਆ ਆਪਾਂ। ਫਿਰ ਉਹ ਭੈਣਾਂ ਉਹ ਚੀਜ਼ਾਂ ਦੇਖ ਲੈਂਦੀਆਂ ਤਾਂ ਉਹਦਾ ਕੀ ਰਿਜ਼ਲਟ ਨਿਕਲਦਾ ਕਿ ਉਹਨਾਂ ਦੇ ਘਰ 'ਚ ਵੀ ਲੜਾਈ ਝਗੜਾ ਸ਼ੁਰੂ ਹੋ ਜਾਂਦਾ। ਕਿਉਂ? ਪਹਿਲੀ ਗੱਲ ਆ ਜੀ, ਤੁਸੀਂ ਆਪ ਦੇ ਬਾਰੇ ਮਾੜਾ ਨਹੀਂ ਬੋਲਣਾ। ਤੁਸੀਂ ਦੇਖਿਆ ਹੋਊਗਾ ਕਿ ਸਾਡੇ ਪੁਰਾਣੇ ਬਜ਼ੁਰਗ ਹਮੇਸ਼ਾ ਕਹਿੰਦੇ ਹੁੰਦੇ ਸੀ ਕਿ ਮਾੜੀ ਆਵਾਜ਼ ਨਹੀਂ ਕੱਢਣੀ, ਹਨਾ, ਜਾਂ ਕਹਿਣਾ ਰਹਿਰਾਸ ਦਾ ਵੇਲਾ ਵੀ ਮਾੜੀ ਆਵਾਜ਼ ਨਾ ਕੱਢੋ। ਤੁਸੀਂ ਚੀਜ਼ ਦੇਖਦੇ ਨਾ, ਇੱਕ ਜਿਹੜਾ ਦਿਮਾਗ ਆ, ਇਹ ਜ਼ਮੀਨ ਆ। ਤੁਸੀਂ ਜ਼ਮੀਨ ਦੇ ਵਿੱਚ ਕੋਈ ਵੀ ਚੀਜ਼ ਲਾਓਗੇ ਤਾਂ ਫਿਰ ਉੱਥੋਂ ਦੇਖੋ ਵੀ ਕੀ ਬਣੂਗਾ। ਜ਼ਮੀਨ ਦੇ ਵਿੱਚ ਜੇ ਤੁਸੀਂ ਕਿੱਕਰਾਂ ਦੇ ਬੀਜ ਲਾਓਗੇ, ਕਿੱਥੋਂ ਹਨਾ ਤੁਸੀਂ ਦਾਖਾਂ ਭਾਲਦੇ ਹੋ। ਪਹਿਲਾਂ ਕਹਾਵਤ ਵੀ ਆ ਕਿ ਕਿੱਥੋਂ ਭਾਲਦੇ ਬਜੌਰ ਦੀਆਂ ਦਾਖਾਂ ਕਿੱਕਰਾਂ ਦੇ ਬੀਜ ਬੀਜ ਕੇ। ਸੋ ਦਿਮਾਗ ਤੁਹਾਡਾ ਜ਼ਮੀਨ ਆ, ਜਿਹੋ ਜਿਹਾ ਬੀਜ ਸਿੱਟੋਗੇ ਉਹੋ ਜਿਹਾ ਉੱਗੂਗਾ। ਸਾਡੀ ਤਾਂ ਕਿਸਮਤ ਖਰਾਬ ਆ, ਸਾਡਾ ਤਾਂ ਜੋ ਵੀ ਕੰਮ ਹੁੰਦਾ ਉਲਟਾ ਹੀ ਹੁੰਦਾ। ਅਸੀਂ ਕੋਈ ਵੀ ਕੰਮ ਸ਼ੁਰੂ ਕਰ ਲਈਏ ਉਹ ਪਾਸ ਹੀ ਨਹੀਂ ਹੁੰਦਾ, ਸਾਡਾ ਕੰਮ ਫੇਲ ਹੋ ਜਾਂਦਾ, ਜਾਂ ਜਦੋਂ ਅਸੀਂ ਕਿਤੇ ਜਾਂਦੇ ਆ ਰਸ਼ ਹੀ ਮਿਲਦਾ, ਟ੍ਰੈਫਿਕ ਹੀ ਮਿਲਦਾ। ਇਹ ਗੱਲਾਂ ਅਕਸਰ ਹੀ ਲੋਕ ਬੋਲਦੇ, ਜਾਂ ਸਾਡੀ ਕਿਸਮਤ ਬਹੁਤ ਖਰਾਬ ਆ। ਜੇ ਤੁਸੀਂ ਵੀ ਇਹ ਗੱਲਾਂ ਕਰਦੇ ਆ ਤਾਂ ਤੁਸੀਂ ਬਹੁਤ ਵੱਡੇ ਆਪਣੇ ਦੁਸ਼ਮਣ ਬਣੇ ਹੋਏ ਆ। ਸੋ ਆਹ ਬੁੱਕ ਦੇ ਵਿੱਚੋਂ ਮੈਂ ਗੱਲਾਂ ਕਰ ਰਿਹਾ ਜੀ, Aapke Avchetan Mann Ki Shakti, power of subconscious mind. ਸਾਡੇ ਦੋ ਤਰ੍ਹਾਂ ਦੇ ਮਾਈਂਡ ਹੁੰਦੇ ਆ, ਇੱਕ ਕੌਨਸ਼ੀਅਸ ਤੇ ਇੱਕ ਸਬਕੌਂਸ਼ੀਅਸ ਮਾਈਂਡ। ਸੋ ਜੋ ਅਸੀਂ ਲਗਾਤਾਰ ਬੋਲਦੇ ਰਹਿੰਦੇ ਆ, ਉਹ ਚੀਜ਼ਾਂ ਸਾਡੇ ਸਬਕੌਂਸ਼ੀਅਸ ਮਾਈਂਡ ਦੇ ਵਿੱਚ ਚਲੀਆਂ ਜਾਂਦੀਆਂ। ਸੋ ਯੂਨੀਵਰਸ ਨੂੰ ਮੈਸੇਜ ਆਂਦਾ, ਤੇ ਜਦੋਂ ਅਸੀਂ ਲਗਾਤਾਰ ਇੱਕ ਚੀਜ਼ ਰਿਪੀਟ ਕਰਦੇ ਆ ਨਾ, ਜਦੋਂ ਯੂਨੀਵਰਸ ਕੋਲੇ ਮੈਸੇਜ ਚਲਾ ਜਾਂਦਾ, ਜੋ ਤੁਸੀਂ ਗੱਲਾਂ ਕਰਦੇ, ਜੇ ਕਹਿੰਦੇ ਤੁਹਾਡੀ ਕਿਸਮਤ ਖਰਾਬ ਆ ਤਾਂ ਵਾਕਈ ਖਰਾਬ ਹੋ ਜਾਂਦੀ। ਜੇ ਤੁਸੀਂ ਕਹਿੰਦੇ ਕਿ ਮੇਰੀ ਕਿਸਮਤ ਚੰਗੀ ਆ ਤਾਂ ਤੁਹਾਡੀ ਕਿਸਮਤ ਚੰਗੀ ਹੋ ਜਾਂਦੀ ਆ। ਸੋ ਸਭ ਤੋਂ ਪਹਿਲਾਂ ਦੱਸਦੇ ਆ ਕਿ ਮੇਰਾ ਨਾਮ ਹੈ ਜਗਮੀਤ ਬਰਾੜ। ਸੋ ਮੈਂ ਯੂਟਿਊਬਰ ਵੀ ਆ, ਨਾਲ ਆਪਣਾ ਬਿਜ਼ਨਸ ਵੀ ਆ। ਸੋ ਇਹ ਮੇਰਾ ਵੀਡੀਓ ਬਣਾਉਣ ਦਾ ਇੱਕ ਇਹੀ ਕਾਰਨ ਹੈ ਕਿ ਜਿੰਨੇ ਵੀ ਸਾਡੇ ਭੈਣ ਭਰਾ ਨਾ ਜਿਹੜੇ ਜ਼ਿੰਦਗੀ ਦੇ ਵਿੱਚ ਕੁਝ ਕਰਨਾ ਚਾਹੁੰਦੇ ਆ, ਉਹਨਾਂ ਨੂੰ ਆਪਾਂ ਥੋੜੀ ਜਿਹੀ ਸੇਧ ਦੇਣ ਦੀ ਕੋਸ਼ਿਸ਼ ਕਰੀਏ। ਬਾਕੀ ਸਾਰੇ ਬਹੁਤ ਸਿਆਣੇ ਆ, ਪਰ ਇੱਕ ਮੇਰਾ ਫਰਜ਼ ਹੈ, ਜਿਵੇਂ ਮੈਨੂੰ ਬੁੱਕਸ ਪੜ੍ਹਨ ਦਾ ਸ਼ੌਂਕ ਆ, ਤੁਸੀਂ ਮੇਰੇ ਪਿੱਛੇ ਬੁੱਕਸ ਵੀ ਦੇਖ ਸਕਦੇ ਹੋ ਹਨਾ, ਕਾਫੀ ਪਈਆਂ। ਤੇ ਇਹ ਬੁੱਕ ਮੇਰੀ ਫਸਟ ਬੁੱਕ ਸੀ। ਪਹਿਲਾਂ ਮੈਂ ਵੀ ਆਪਦੇ ਬਾਰੇ ਮਾੜੇ ਸ਼ਬਦ ਬੋਲ ਲੈਂਦਾ ਸੀ, ਪਰ ਜਦੋਂ ਦੀ ਮੈਂ ਬੁੱਕ ਪੜ੍ਹੀ ਆ ਨਾ, ਉਸ ਤੋਂ ਬਾਅਦ ਮੈਂ ਆਪਦੇ ਬਾਰੇ ਮਾੜਾ ਬੋਲਣਾ ਬਿਲਕੁਲ ਹੀ ਬੰਦ ਕਰਤਾ ਹਨਾ। ਸੋ ਮੈਂ ਹਮੇਸ਼ਾ ਚੰਗਾ ਬੋਲਣ ਦੀ ਕੋਸ਼ਿਸ਼ ਕਰਦਾ। ਸੋ ਤੁਸੀਂ ਵੀ ਇੱਕ ਵਾਰ ਇਹ ਬੁੱਕ ਪੜ੍ਹ ਸਕਦੇ ਹੋ, ਇਹਦਾ ਮੈਂ ਜਿਹੜਾ ਲਿੰਕ ਆ ਡਿਸਕ੍ਰਿਪਸ਼ਨ 'ਚ ਵੀ ਦਿੱਤਾ। ਬਾਕੀ ਮੈਂ ਤੁਹਾਨੂੰ ਜੇ ਨਹੀਂ ਪੜ੍ਹ ਸਕਦੇ, ਜੋ ਜੋ ਚੀਜ਼ਾਂ ਮੈਨੂੰ ਇਹ ਤੋਂ ਸਿੱਖਣ ਤੋਂ ਮਿਲੀਆਂ ਮੈਂ ਤੁਹਾਨੂੰ ਉਹ ਵੀ ਤੁਹਾਨੂੰ ਦੱਸ ਦਿੰਨਾ। ਪਹਿਲੀ ਗੱਲ ਆ ਜੀ, ਤੁਸੀਂ ਆਪਦੇ ਬਾਰੇ ਮਾੜਾ ਨਹੀਂ ਬੋਲਣਾ। ਤੁਸੀਂ ਦੇਖਿਆ ਹੋਊਗਾ ਕਿ ਸਾਡੇ ਪੁਰਾਣੇ ਬਜ਼ੁਰਗ ਹਮੇਸ਼ਾ ਕਹਿੰਦੇ ਹੁੰਦੇ ਸੀ ਕਿ ਮਾੜੀ ਆਵਾਜ਼ ਨਹੀਂ ਕੱਢਣੀ, ਹਨਾ, ਜਾਂ ਕਹਿਣਾ ਰਹਿਰਾਸ ਦਾ ਵੇਲਾ ਵੀ ਮਾੜੀ ਆਵਾਜ਼ ਨਾ ਕੱਢੋ, ਜਾਂ ਕਹਿਣਾ ਸਵੇਰੇ ਦਾ ਵੇਲਾ ਮਾੜੀ ਆਵਾਜ਼ ਨਾ ਕੱਢੋ। ਇਹਦੇ ਪਿੱਛੇ ਬਹੁਤ ਵੱਡੀ ਸਾਇੰਸ ਸੀ। ਸਾਡੇ ਬਜ਼ੁਰਗਾਂ ਨੇ ਜੋ ਗੱਲਾਂ ਕਹੀਆਂ ਨਾ, ਉਹ ਬਹੁਤ ਸਾਰੀਆਂ ਸਾਇੰਸ ਹੈ ਇੱਕ ਹਿਸਾਬ ਦੀ, ਹੈ ਨਾ। ਪਰ ਬਹੁਤ ਸਾਰੇ ਲੋਕੀ ਗਲਤੀ ਕਰਦੇ ਆ ਕਿ ਉੱਠਣ ਸਾਰ ਹੀ ਪਹਿਲਾਂ ਜਦੋਂ ਮੰਜੇ ਤੋਂ ਉੱਠਦੇ ਉਹਦੇ ਕਹਿਣਗੇ ਯਾਰ ਓ ਹੋ ਹੋ ਹੋ, ਅੱਜ ਤਾਂ ਸਿਰ ਦੁਖੀ ਜਾਂਦਾ, ਅੱਜ ਤਾਂ ਮੂਡ ਖਰਾਬ ਆ, ਅੱਜ ਨਹੀਂ ਯਾਰ ਕੋਈ ਕੰਮ ਕਰਨ ਨੂੰ ਜੀ ਕਰਦਾ ਨਾ, ਅੱਜ ਤਾਂ ਯਾਰ ਬਸ ਸਰੀਰ ਟੁੱਟੀ ਜਾਂਦਾ, ਅੱਜ ਤਾਂ ਮੈਨੂੰ ਫਲਾਨੀ ਬਿਮਾਰੀ ਤੇ ਅਮਕੀ ਬਿਮਾਰੀ ਆ। ਇਹ ਬੁੱਕ ਕਹਿੰਦੀ ਹੈ ਕਿ ਇਹੋ ਜਿਹੀ ਗੱਲ ਤਾਂ ਤੁਸੀਂ ਉੱਠ ਕੇ ਕਰਨੀ ਨਹੀਂ। ਜਦੋਂ ਤੁਸੀਂ ਮੰਜੇ ਤੋਂ ਉੱਠਦੇ ਆ, ਸਭ ਤੋਂ ਪਹਿਲਾਂ ਚੰਗਾ ਬੋਲੋ ਕਿ ਵਾਹਿਗੁਰੂ ਦਾ ਸ਼ੁਕਰ ਆ ਜੀ, ਅੱਜ ਅਸੀਂ ਉੱਠੇ ਆ, ਵਾਹਿਗੁਰੂ ਨੇ ਬਹੁਤ ਕਿਰਪਾ ਕੀਤੀ ਹੈ ਤਾਂ ਹੀ ਸਾਡੀਆਂ ਅੱਖਾਂ ਖੁੱਲੀਆਂ। ਕਿਉਂਕਿ ਜਦੋਂ ਬੰਦਾ ਸੌਂ ਜਾਂਦਾ ਉਹ ਮਰਿਆ ਹੀ ਹੁੰਦਾ। ਜੇ ਵਾਹਿਗੁਰੂ ਦੀ ਕਿਰਪਾ ਹੋਵੇ ਤਾਂ ਬੰਦਾ ਉੱਠੂਗਾ, ਜੇ ਨਹੀਂ ਕਿਰਪਾ ਤਾਂ ਪਤਾ ਨਹੀਂ ਤੁਹਾਨੂੰ ਤੜਕੇ ਉੱਠਣ ਦਾ ਮੌਕਾ ਨਾ ਮਿਲੇ। ਸੋ ਸਭ ਤੋਂ ਪਹਿਲਾਂ ਤਾਂ ਜੀ ਧਰਤੀ ਨੂੰ ਮੱਥਾ ਟੇਕ ਕੇ ਵਾਹਿਗੁਰੂ ਦਾ ਧੰਨਵਾਦ ਕਰੋ ਕਿ ਵਾਹਿਗੁਰੂ ਸ਼ੁਕਰ ਆ, ਬੜੀ ਚੰਗੀ ਰਾਤ ਨੀਂਦ ਆਈ ਆ ਨਾ, ਤੇ ਅੱਜ ਚੰਗਾ ਦਿਨ ਚੜਿਆ, ਅੱਜ ਤਾਂ ਮੇਰੀ ਜ਼ਿੰਦਗੀ 'ਚ ਬਹੁਤ ਕੁਝ ਚੰਗਾ ਹੋਣ ਵਾਲਾ। ਸੋ ਜੇ ਤੁਸੀਂ ਲਗਾਤਾਰ ਇਹ ਕਰੋਗੇ ਤਾਂ ਤੁਹਾਨੂੰ ਬਹੁਤ ਬੈਨੀਫਿਟ ਮਿਲੂਗਾ। ਇਹਦੇ ਵਿੱਚ ਇੱਕ ਵਿਜ਼ੂਅਲਾਈਜੇਸ਼ਨ ਬਾਰੇ ਵੀ ਗੱਲ ਕੀਤੀ, ਐਫਰਮੇਸ਼ਨ ਬਾਰੇ ਵੀ ਗੱਲ ਕੀਤੀ ਆ। ਐਫਰਮੇਸ਼ਨ ਹੁੰਦਾ ਕਿ ਆਪਦੇ ਨਾਲ ਗੱਲ ਕਰਨੀ, ਜਿਵੇਂ ਜੇ ਤੁਸੀਂ ਜ਼ਿੰਦਗੀ 'ਚ ਕੁਝ ਵੀ ਪ੍ਰਾਪਤ ਕਰਨਾ ਚਾਹੁੰਦੇ ਹੋ, ਉਹਦੇ ਬਾਰੇ ਗੱਲ ਕਰਨੀ ਕਿ ਹਾਂ ਬਈ ਵਾਹਿਗੁਰੂ ਦਾ ਬਹੁਤ ਧੰਨਵਾਦ ਆ, ਮੈਂ ਆਪਦੀ ਜ਼ਿੰਦਗੀ ਦੇ ਵਿੱਚ ਆਹ ਬਿਜ਼ਨਸ ਸ਼ੁਰੂ ਕਰਨਾ ਚਾਹੁੰਦਾ, ਮੈਂ ਉਹਦੇ ਲਈ ਮਿਹਨਤ ਕਰ ਰਿਹਾ, ਪ੍ਰਮਾਤਮਾ ਮੇਰੀ ਹੈਲਪ ਕਰ ਰਿਹਾ, ਮੈਂ ਜ਼ਰੂਰ ਉਹਦੇ 'ਚ ਕਾਮਯਾਬ ਹੋਊਂਗਾ ਨਾ। ਤੇ ਇਸੇ ਤਰ੍ਹਾਂ ਤੁਸੀਂ ਉਸ ਚੀਜ਼ ਨੂੰ ਵਿਜ਼ੂਅਲਾਈਜ਼ ਕਰਨਾ ਹੁੰਦਾ, ਅੱਖਾਂ ਬੰਦ ਕਰਕੇ ਦੇਖਣਾ ਹੁੰਦਾ ਕਿ ਹਾਂ ਮੈਂ ਜਿਹੜੀ ਚੀਜ਼ ਪਾਉਣੀ ਚਾਹੁੰਦਾ। ਜੇ ਤੁਸੀਂ ਚੰਗੇ ਸਪੋਰਟਸਮੈਨ ਬਣਨਾ ਚਾਹੁੰਦੇ ਹੋ, ਚੰਗੇ ਪਲੇਅਰ ਬਣਨਾ ਚਾਹੁੰਦੇ ਹੋ, ਜਾਂ ਤੁਸੀਂ ਕੋਈ ਕੁਝ ਜਿੱਤਣਾ ਚਾਹੁੰਦੇ ਹੋ ਨਾ ਆਪਣੀ ਲਾਈਫ ਦੇ ਵਿੱਚ, ਕੋਈ ਵਧੀਆ ਫੁੱਟਬਾਲਰ ਬਣਨਾ ਚਾਹੁੰਦਾ, ਵਧੀਆ ਕ੍ਰਿਕਟਰ ਬਣਨਾ ਚਾਹੁੰਦਾ, ਉਹ ਦੇਖੇ ਕਿ ਹਾਂ ਯਾਰ ਮੈਂ ਕ੍ਰਿਕਟ ਖੇਡ ਰਿਹਾ, ਇੰਡੀਆ ਲਈ ਖੇਡ ਰਿਹਾ, ਇਸ ਤਰ੍ਹਾਂ ਹੋ ਸਕਦਾ। ਜਾਂ ਤੁਸੀਂ ਬਿਜ਼ਨਸ ਦੇ ਵਿੱਚ ਕਿਸੇ ਲੈਵਲ ਤੇ ਪਹੁੰਚਣਾ ਤਾਂ ਉਹ ਇਸੇ ਤਰ੍ਹਾਂ ਹੀ ਹੁੰਦਾ। ਇਸੇ ਤਰ੍ਹਾਂ ਦੇ ਰਾਤ ਨੂੰ ਪੈਣਾ, ਤੁਸੀਂ ਉਦੋਂ ਵੀ ਕਈ ਬੰਦੇ ਰਾਤ ਨੂੰ ਪੁੱਠੀਆਂ ਸਿੱਧੀਆਂ ਗੱਲਾਂ ਕਰਨ ਲੱਗ ਪੈਂਦੇ, ਯਾਰ ਆਪਣੀ ਤਾਂ ਕਿਸਮਤ ਖਰਾਬ ਆ, ਅੱਜ ਦਾ ਦਿਨ ਬੜਾ ਖਰਾਬ ਰਿਹਾ ਹਨਾ, ਆਹ ਚੀਜ਼ ਹੋ ਗਈ, ਉਹ ਚੀਜ਼ ਹੋ ਗਈ। ਤੁਸੀਂ ਪੈਣ ਲੱਗੇ ਜਦੋਂ ਇਦਾਂ ਦੀ ਗੱਲ ਕਰਦੇ ਆ ਤਾਂ ਪੂਰੀ ਰਾਤ ਤੁਹਾਡੇ ਜਿਹੜੇ ਸਬਕੌਂਸ਼ੀਅਸ ਮਾਈਂਡ ਦੇ ਵਿੱਚ ਉਹ ਥਾਟਸ ਚੱਲਦੀਆਂ ਰਹਿੰਦੀਆਂ, ਜਿਹਦੇ ਨਾਲ ਉਹ ਥਾਟਸ ਦਾ ਸਿੱਧਾ ਜਿਹੜਾ ਕਨੈਕਸ਼ਨ ਯੂਨੀਵਰਸ ਨਾਲ ਬਣਦਾ, ਤਾਂ ਤੁਹਾਨੂੰ ਉਹ ਤੁਹਾਡੀ ਲਾਈਫ ਵਿੱਚ ਪ੍ਰੋਬਲਮ ਸਟਾਰਟ ਹੋ ਜਾਂਦੀਆਂ। ਜੇ ਤੁਸੀਂ ਉਹਦੇ ਬਜਾਏ ਇਹੀ ਕਹਿ ਰਹੇ ਹੋ ਵੀ ਧੰਨਵਾਦ ਆ ਵਾਹਿਗੁਰੂ ਦਾ ਦਿਨ ਬਹੁਤ ਸੋਹਣਾ ਸੀਗਾ, ਚੰਗਾ ਦਿਨ ਰਿਹਾ, ਮੈਂ ਹੋਰ ਵੀ ਆਪਦੇ ਨੂੰ ਅੱਗੇ ਤੋਂ ਇੰਪਰੂਵ ਕਰਨ ਦੀ ਕੋਸ਼ਿਸ਼ ਕਰੂੰਗਾ, ਤੇ ਜੋ ਵੀ ਦਿਨ ਸੀ ਬਹੁਤ ਸ਼ਾਨਦਾਰ ਦਿਨ ਸੀ, ਵਾਹਿਗੁਰੂ ਨੇ ਬਹੁਤ ਕਿਰਪਾ ਕੀਤੀ, ਹੁਣ ਮੈਂ ਰਾਤ ਨੂੰ ਸੌਣ ਲੱਗਿਆ, ਧੰਨਵਾਦ ਆ ਜੇ ਇਸ ਬੈੱਡ ਤੇ ਪਿਆ, ਪ੍ਰਮਾਤਮਾ ਨੇ ਸੌਣ ਦਾ ਮੌਕਾ ਦਿੱਤਾ, ਆਸ਼ੀਰਵਾਦ ਦਿੱਤਾ, ਤੇ ਮੈਂ ਸੌਂਗਾ ਹੁਣ, ਤੇ ਮੇਰੇ ਜਿਹੜੇ ਜ਼ਿੰਦਗੀ ਦੇ ਗੋਲ ਆ, ਹਾਂ ਮੈਂ ਇੱਕ ਦਿਨ ਜ਼ਰੂਰ ਹਾਸਲ ਕਰੂੰਗਾ, ਪ੍ਰਮਾਤਮਾ ਦਾ ਮੇਰੇ ਤੇ ਆਸ਼ੀਰਵਾਦ ਆ, ਸਾਰੇ ਲੋਕ ਮੇਰੀ ਮਦਦ ਕਰਦੇ ਆ, ਪੂਰਾ ਯੂਨੀਵਰਸ ਮੇਰੀ ਮਦਦ ਕਰਨ ਦੇ ਵਿੱਚ ਲੱਗਿਆ ਹੋਇਆ, ਮੈਂ ਆਪਦਾ ਗੋਲ ਹਾਸਲ ਕਰ ਲੂੰਗਾ। ਜੇ ਤੁਸੀਂ ਇਸ ਤਰ੍ਹਾਂ ਦੀਆਂ ਗੱਲਾਂ ਕਰੋਗੇ ਤਾਂ ਤੁਸੀਂ ਠੀਕ ਹੋ ਜਾਓਗੇ। ਜੇ ਤੁਹਾਨੂੰ ਕੋਈ ਬਿਮਾਰੀ ਵੀ ਹੈ, ਕੋਈ ਪ੍ਰੋਬਲਮ ਵੀ ਹੈ, ਉਹ ਵੀ ਕਹੋ ਕਿ ਮੇਰੀ ਬਿਮਾਰੀ ਬਿਲਕੁਲ ਠੀਕ ਆ, ਹੁਣ ਮੈਂ ਤੰਦਰੁਸਤ ਹੋ ਰਿਹਾ, ਜੋ ਵੀ ਪ੍ਰੋਬਲਮ ਆ ਵਾਹਿਗੁਰੂ ਨੇ ਮੇਰੀ ਬਿਲਕੁਲ ਠੀਕ ਕਰਤੀ ਆ। ਤੁਸੀਂ ਆਪਦੇ ਮਤਲਬ ਚੰਗੇ ਸ਼ਬਦ ਬੋਲੋ ਤਾਂ ਤੁਹਾਨੂੰ ਬਹੁਤ ਫਾਇਦਾ ਮਿਲੂਗਾ। ਸੋ ਤੁਸੀਂ ਬਾਕੀ ਹੋਰ ਜਾਣਕਾਰੀ ਲਈ ਬੁੱਕ ਵੀ ਪੜ੍ਹ ਲਓ, Aapke Avchetan Mann Ki Shakti, ਠੀਕ ਆ, Power of Subconscious Mind, Joseph Murphy the book ਆ। ਇਹ ਹਿੰਦੀ ਚ ਵੀ ਆ, ਇੰਗਲਿਸ਼ ਚ ਵੀ ਆ ਨਾ, ਜੋ ਤੁਹਾਨੂੰ ਲੈਂਗੁਏਜ ਵਧੀਆ ਲੱਗਦੀ ਆ, ਕਿਉਂਕਿ ਆਪਾਂ ਯਾਰ ਬਹੁਤ ਸਾਰੇ ਸੀਰੀਅਲ ਦੇਖਦੇ ਰਹਿੰਦੇ ਆ, ਨਾਟਕ ਦੇਖਦੇ ਰਹਿੰਦੇ ਆ ਹਨਾ, ਉੱਥੋਂ ਕੀ ਸਿੱਖਣ ਨੂੰ ਮਿਲਦਾ? ਕੁਝ ਵੀ ਨਹੀਂ। ਉੱਥੇ ਲੜਾਈ ਝਗੜੇ ਚੱਲਦੇ ਆ, ਫਿਲਮਾਂ ਦੇ ਵਿੱਚ ਲੜਾਈ ਝਗੜੇ, ਜਿੱਦਾਂ ਦੀ ਤੁਸੀਂ ਚੀਜ਼ ਦੇਖਦੇ ਹੋ ਨਾ, ਇੱਕ ਜਿਹੜਾ ਦਿਮਾਗ ਆ ਇਹ ਜ਼ਮੀਨ ਆ, ਤੁਸੀਂ ਜ਼ਮੀਨ ਦੇ ਵਿੱਚ ਕੋਈ ਵੀ ਚੀਜ਼ ਲਾਓਗੇ ਤਾਂ ਫਿਰ ਉੱਥੋਂ ਦੇਖੋ ਵੀ ਕੀ ਬਣੂਗਾ। ਜ਼ਮੀਨ ਦੇ ਵਿੱਚ ਜੇ ਤੁਸੀਂ ਕਿੱਕਰਾਂ ਦੇ ਬੀਜ ਲਾਓਗੇ, ਕਿੱਥੋਂ ਹਨਾ ਤੁਸੀਂ ਦਾਖਾਂ ਭਾਲਦੇ ਹੋ? ਪਹਿਲਾਂ ਕਹਾਵਤ ਵੀ ਆ ਕਿ ਕਿੱਥੋਂ ਭਾਲਦੇ ਬਜੌਰ ਦੀਆਂ ਦਾਖਾਂ, ਕਿੱਕਰਾਂ ਦੇ ਬੀਜ ਬੀਜ ਕੇ। ਸੋ ਦਿਮਾਗ ਤੁਹਾਡਾ ਜ਼ਮੀਨ ਆ, ਜਿਹੋ ਜਿਹਾ ਬੀਜ ਸਿੱਟੋਗੇ ਉਹੋ ਜਿਹਾ ਉੱਗੂਗਾ। ਜੇ ਤੁਸੀਂ ਟੀਵੀ ਦੇਖ ਰਹੇ ਹੋ, ਮੋਬਾਈਲ ਤੇ ਰੀਲਾਂ ਦੇਖ ਰਹੇ ਹੋ, ਜਿਹੋ ਜਿਹੀ ਤੁਸੀਂ ਚੀਜ਼ ਦਿਮਾਗ ਦੇ ਵਿੱਚ ਡਾਟਾ ਦੇ ਰਹੇ ਹੋ, ਉਹੋ ਜਿਹਾ ਉਹਦਾ ਰਿਜ਼ਲਟ ਆਊਗਾ। ਜੇ ਤੁਸੀਂ ਲੜਾਈ ਝਗੜੇ ਵਾਲੀਆਂ ਚੀਜ਼ਾਂ ਦੇਖ ਰਹੇ ਹੋ, ਤੁਸੀਂ ਕਿਸੇ ਨਾਲ ਲੜੋਗੇ। ਜੇ ਤੁਸੀਂ ਕੋਈ ਹੋਰ ਚੀਜ਼, ਸੈਡ ਚੀਜ਼ਾਂ ਦੇਖ ਰਹੇ ਹੋ, ਕੋਈ ਸੈਡ ਇਮੋਸ਼ਨਲ ਚੀਜ਼ਾਂ ਦੇਖ ਰਹੇ ਹੋ, ਤਾਂ ਤੁਹਾਡੀ ਜ਼ਿੰਦਗੀ 'ਚ ਵੀ ਉਦਾਂ ਦਾ ਆ ਜਾਊਗਾ। ਇੱਕ ਨਾ ਅਕਸਰ ਹੀ ਮੈਂ ਇਹ ਚੀਜ਼ ਕਹਿਣਾ ਹੁੰਦਾ ਅੱਗੇ ਵੀ ਕਿ ਬਹੁਤ ਸਾਰੀਆਂ ਭੈਣਾਂ ਨੂੰ ਨਾ ਅੱਜ ਕੱਲ੍ਹ ਆਦਤ, ਜਿੱਦਾਂ ਫਿਲਮਾਂ ਚੱਲਦੀਆਂ, ਉਹ 'ਚ ਸੱਸ ਨੂੰਹ ਦੀ ਲੜਾਈ ਦਿਖਾਈ ਜਾਂਦੀ ਆ ਜਾਂ ਕਿੱਦਾਂ ਸਾਜ਼ਿਸ਼ਾਂ ਕਰਦੇ ਆ, ਅਸੀਂ ਦੇਖਦੇ ਆ ਆਪਾਂ, ਫਿਰ ਉਹ ਭੈਣਾਂ ਉਹ ਚੀਜ਼ਾਂ ਦੇਖ ਲੈਂਦੀਆਂ ਤਾਂ ਉਹਦਾ ਕੀ ਰਿਜ਼ਲਟ ਨਿਕਲਦਾ ਕਿ ਉਹਨਾਂ ਦੇ ਘਰ 'ਚ ਵੀ ਲੜਾਈ ਝਗੜਾ ਸ਼ੁਰੂ ਹੋ ਜਾਂਦਾ। ਕਿਉਂ? ਕਿਉਂਕਿ ਦਿਮਾਗ ਇੱਕ, ਉਹਨੂੰ ਕੁਝ ਨਹੀਂ ਪਤਾ, ਜਿਹੋ ਜਿਹਾ ਡਾਟਾ ਦੇਵੋਗੇ, ਜਿਹੋ ਜਿਹੀ ਚੀਜ਼ ਦਿਮਾਗ ਨੂੰ ਦੇਵੋਗੇ, ਉਹਨੇ ਉਹੋ ਜਿਹਾ ਰਿਜ਼ਲਟ ਪ੍ਰੋਡਿਊਸ ਕਰਨਾ। ਸੋ ਉਹ ਲੜਾਈ ਝਗੜਾ ਦੇਖਦੇ ਉਹਨਾਂ ਦੇ ਘਰਾਂ 'ਚ ਲੜਾਈ ਝਗੜਾ ਪੈ ਜਾਂਦਾ। ਸੋ ਇਹਦੋਂ ਚੰਗਾ ਤੇ ਗੁਰਬਾਣੀ ਪੜ੍ਹੋ, ਵਾਹਿਗੁਰੂ ਨਾਲ ਜੁੜੋ, ਚੰਗੀਆਂ ਚੀਜ਼ਾਂ ਦੇਖੋ।
ਜੇ ਤੁਸੀਂ ਗੁਰਬਾਣੀ ਪੜ੍ਹਦੇ ਹੋ, ਰੋਟੀ ਪਾਣੀ ਰੋਟੀ ਟੁੱਕ ਕਰਦੇ ਹੋ, ਉਦੋਂ ਗੁਰਬਾਣੀ ਨਾਲ ਨਾ ਪੜ੍ਹੋ, ਵਾਹਿਗੁਰੂ ਵਾਹਿਗੁਰੂ ਕਰੋ, ਤਾਂ ਤੁਹਾਡੇ ਘਰੇ ਤੰਦਰੁਸਤੀ ਹੋਊਗੀ, ਸਭ ਕੁਝ ਠੀਕ ਹੋਊਗਾ। ਸੋ ਦਿਮਾਗ ਦੇ ਵਿੱਚ ਚੰਗੇ ਬੀਜ ਉਗਾਓਗੇ ਤਾਂ ਚੰਗੀਆਂ ਚੀਜ਼ਾਂ ਉੱਗਣਗੀਆਂ। ਸੋ ਇੰਨੇ ਸ਼ਬਦਾਂ ਨਾਲ ਤੁਹਾਡੇ ਤੋਂ ਇਜਾਜ਼ਤ ਲੈਂਦੇ ਹਾਂ। ਉਮੀਦ ਹੈ ਤੁਹਾਨੂੰ ਵਧੀਆ ਲੱਗੀ ਹੋਣੀ ਹੈ ਵੀਡੀਓ। ਜੇ ਵਧੀਆ ਲੱਗੀ ਤਾਂ ਇੱਕ ਬੰਦੇ ਨੂੰ ਜੇ ਵੀਡੀਓ ਵਧੀਆ ਲੱਗੀ ਨਾ, ਮੈਂ ਰਿਕਵੈਸਟ ਕਰੂੰਗਾ ਕਿ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਆਪਾਂ ਅਕਸਰ ਹੀ ਇਦਾਂ ਦੀਆਂ ਵੀਡੀਓ ਜਿਹੜੀਆਂ ਹੁੰਦੀਆਂ ਨਾ, ਕੋਈ ਹਾਸੇ ਮਜ਼ਾਕ ਹੋ ਗਿਆ ਨਾ, ਕੋਈ ਫਿਲਮਾਂ ਹੋ ਗਈਆਂ, ਕੋਈ ਗਾਣੇ ਹੋ ਗਏ, ਸ਼ੇਅਰ ਕਰਦੇ ਰਹਿੰਦੇ ਆ। ਪਰ ਇਹੋ ਜਿਹੀ ਚੀਜ਼ ਜੇ ਕਿਸੇ ਦੇ ਇੱਕ ਬੰਦੇ ਦੇ ਵੀ ਕੰਮ ਆ ਸਕਦੀ, ਪਤਾ ਨਹੀਂ ਕਿਹਦੀ ਲਾਈਫ ਚੇਂਜ ਹੋ ਜੇ। ਸੋ ਇਹ ਬੁੱਕ ਨੇ ਮੇਰੀ ਬਹੁਤ ਲਾਈਫ ਚੇਂਜ ਕੀਤੀ ਆ। ਮੈਂ ਮਤਲਬ ਕਿ ਬਹੁਤ ਕੁਝ ਇਸ ਬੁੱਕ ਦੇ ਕਰਕੇ ਜਾਂ ਇਹ ਗੱਲਾਂ ਸਿੱਖਣ ਕਰਕੇ ਅਚੀਵ ਕੀਤਾ। ਸੋ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਆ। ਮੈਂ ਪ੍ਰਮਾਤਮਾ ਦਾ ਮੈਂ ਵੀ ਧੰਨਵਾਦ ਕਰਦਾ ਕਿ ਉਹਨਾਂ ਦੀ ਮਿਹਰ ਸਦਕਾ ਸਭ ਕੁਝ ਹੋਇਆ, ਉਹਨਾਂ ਨੇ ਮੈਨੂੰ ਇੱਕ ਰਸਤਾ ਦਿਖਾਇਆ। ਸੋ ਮੇਰਾ ਫਰਜ਼ ਸੀ ਕਿ ਜਿਸ ਚੀਜ਼ ਨਾਲ ਮੈਨੂੰ ਬੈਨੀਫਿਟ ਮਿਲਿਆ, ਮੈਂ ਤੁਹਾਨੂੰ ਦੱਸਾਂ, ਤੁਹਾਨੂੰ ਵੀ ਬੈਨੀਫਿਟ ਮਿਲੇ। ਮੇਰੀ ਕਿਸੇ ਇੱਕ ਚੀਜ਼ ਦੇ ਨਾਲ ਕਿਸੇ ਦਾ ਭਲਾ ਹੋ ਗਿਆ। ਸੋ ਜਰੂਰ ਜ਼ਿੰਦਗੀ ਦੇ ਵਿੱਚ ਇਹ ਚੀਜ਼ਾਂ ਅਪਣਾਓ, ਖੁਸ਼ ਰਹੋ, ਤੰਦਰੁਸਤ ਰਹੋ, ਬੇਸਹਾਰਾ ਲੋੜਵੰਦਾਂ ਦੀ ਮਦਦ ਜ਼ਰੂਰ ਕਰੋ ਤੇ ਮਨ ਦੇ ਵਿੱਚ ਹਮੇਸ਼ਾ ਨਾ ਇੱਕ ਨਰਮ ਦਿਲ ਰੱਖੋ ਆਪਣਾ, ਉਹ ਨਹੀਂ ਕਿ ਕਿਸੇ ਦੇ ਮਤਲਬ ਬੁਰਾ ਕਰੋ, ਹਨਾ। ਆਪਣੇ ਕੰਮ ਤੇ ਧਿਆਨ ਦਿਓ, ਬਸ ਮਿਹਨਤ ਕਰੋ, ਕਿਰਤ ਕਰੋ, ਤਾਂ ਤੁਹਾਨੂੰ ਕਾਮਯਾਬੀ ਜ਼ਰੂਰ ਮਿਲੂਗੀ। ਮੈਂ ਆਖਰ ਤੇ ਕਹਿਣਾ ਚਾਹੂੰਗਾ ਕਿ ਔਖਾ ਕੰਮ ਨਹੀਂ ਕੋਈ ਜਹਾਨ ਅੰਦਰ, ਪਰ ਕਰਨਾ ਸਦਾ ਆਰੰਭ ਔਖਾ। ਹੋਵੇ ਹੌਸਲਾ ਤਾਂ ਚੁੱਕ ਪਹਾੜ ਦਈਏ, ਬਿਨਾਂ ਹੌਸਲੇ ਚੁੱਕਣਾ ਖੰਭ ਔਖਾ। ਸੋ ਜ਼ਿੰਦਗੀ 'ਚ ਜੋ ਕੁਝ ਵੀ ਕਰਨਾ ਨਾ, ਬਸ ਇੱਕ ਟੀਚਾ ਬਣਾ ਲਓ, ਗੋਲ ਬਣਾ ਲਓ, ਤੁਹਾਨੂੰ ਸਕਸੈਸ ਜ਼ਰੂਰ ਮਿਲੂਗੀ। ਸੋ ਇੰਨੇ ਸ਼ਬਦਾਂ ਨਾਲ ਮੈਨੂੰ ਜਗਮੀਤ ਬਰਾੜ ਨੂੰ ਦਿਓ ਇਜਾਜ਼ਤ। ਆਪਣੀ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ, ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਲੱਗੀ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਸਤਿ ਸ਼੍ਰੀ ਅਕਾਲ ਜੀ।